ਮੇਰਾ ਨਾਮ ਸੰਦੀਪ ਸਿੰਘ ਹੈ, ਮੈਂ ਪਟਿਆਲਾ ਦਾ ਰਹਿਣ ਵਾਲਾ ਹਾਂ। ਮੇਰੇ ਫਰੈਂਡ ਨੇ ਮੈਨੂੰ ਦੱਸਿਆ ਕਿ ਸੀ ਐਮ ਸਾਹਿਬ ਦੀ ਇੱਕ ਯੋਜਨਾ ਹੈ ਯੋਗਾ ਵਾਲੀ, ਤੂੰ ਉਹ ਜੁਆਇਨ ਕਰਕੇ ਦੇਖ। ਤਾਂ ਜਦੋਂ ਮੈਂ ਐਨਰੋਲ ਕਰਿਆ ਤਾਂ ਕਾਫੀ ਬੱਚਿਆਂ ਨੇ ਭਰਿਆ ਸੀਗਾ ਐਡਮਿਸ਼ਨ ਫੋਰਮ। ਇਹ ਬਹੁਤ ਵਧੀਆ ਹੈ। ਮੈਨੂੰ ਹੁਣ ਚਾਰ ਦਿਨ ਹੋ ਗਏ ਆ। ਮੈਂ ਡੇਲੀ ਰੂਟੀਨ 'ਚ ਮੋਰਨਿੰਗ ਸਾਡਾ ਪ੍ਰੈ ਪ੍ਰੈਕਟੀਕਲ ਹੁੰਦਾ, ਜਿਹਦੇ ਵਿੱਚ ਸਾਨੂੰ ਯੋਗ ਦੇ ਸਾਰੇ ਆਸਨ ਸਿਖਾਏ ਜਾਂਦੇ ਨੇ, ਦੱਸਿਆ ਜਾਂਦਾ ਵੀ ਯੋਗ ਸਾਡੇ ਹੈਲਥ ਲਈ ਕਿੰਨਾ ਵਧੀਆ ਹੈ।
ਮੇਰਾ ਨਾਮ ਰੰਜਨਾ ਹੈ, ਮੈਂ ਪਟਿਆਲਾ ਪੰਜਾਬ ਦੀ ਰਹਿਣ ਵਾਲੀ ਹਾਂ। ਗ੍ਰੈਜੂਏਸ਼ਨ ਕੀਤੀ ਹੋਈ ਹੈ। ਮੈਰਿਜ ਤੋਂ ਬਾਅਦ ਮੈਂ ਫ੍ਰੀ ਸੀ ਇੱਕ ਸਾਲ, ਤਾਂ ਮੈਂ ਯੋਗਾ ਕਲਾਸਿਸ ਜੁਆਇਨ ਕਰਨ ਦੀ ਸੋਚ ਹੀ ਰਹੀ ਸੀ ਕਿ ਮੈਨੂੰ ਸੀਐਮ ਦੀ ਯੋਗਾ ਕਲਾਸ ਬਾਰੇ ਪਤਾ ਲੱਗਿਆ। ਤਾਂ ਜਿੱਥੇ ਮੈਂ ਜ਼ਿਆਦਾ ਫੀਸ ਦੇ ਕੇ ਯੋਗਾ ਕਲਾਸਿਸ ਜੁਆਇਨ ਕਰਨੀ ਸੀ, ਉੱਥੇ ਮੈਂ ਇੱਕ ਹਜ਼ਾਰ ਦੇ ਵਿੱਚ ਬਹੁਤ ਅੱਛੀ ਟ੍ਰੇਨਿੰਗ ਲੈ ਰਹੀ ਹਾਂ। ਇੱਥੇ ਸਾਨੂੰ ਪੌਣੇ ਸੱਤ ਵਜੇ ਬੁਲਾਇਆ ਜਾਂਦਾ ਹੈ, ਸੱਤ ਵਜੇ ਡਾਇਰੈਕਟ ਸਾਡੀ ਕਲਾਸ ਸਟਾਰਟ ਹੋ ਜਾਂਦੀ ਹੈ ਤੇ ਸਾਢੇ ਨੌ ਵਜੇ ਸਾਨੂੰ ਫ੍ਰੀ ਕੀਤਾ ਜਾਂਦਾ ਹੈ। ਫਿਰ ਅਸੀਂ ਬ੍ਰੇਕਫਾਸਟ ਕਰਕੇ ਦਸ ਵਜੇ ਥਿਊਰੀ ਕਲਾਸਿਸ ਲਗਾਉਂਦੇ ਹਾਂ। ਬਹੁਤ ਹੀ ਅੱਛੇ ਟ੍ਰੇਨਰ ਨੇ, ਸਾਨੂੰ ਬਹੁਤ ਹੀ ਅੱਛਾ ਸਿੱਖਿਆ ਦੇ ਰਹੇ ਨੇ ਤੇ ਅਸੀਂ ਵੀ ਅੱਛੇ ਟ੍ਰੇਨਰ ਬਣਾਂਗੇ।
ਸਰੀਰ ਫਿੱਟ ਹੋਣਾ ਚਾਹੀਦਾ, ਆਪਣੀ ਬਾਡੀ ਜੇ ਆਪਣੇ ਨਾਲ ਰਹੂਗੀ ਤਾਂ ਆਪਾਂ ਕੁਛ ਵੀ ਕਰ ਸਕਦੇ ਹਾਂ, ਕੁਛ ਵੀ ਸਿੱਖ ਸਕਦੇ ਹਾਂ। ਆਪਣੇ ਹੱਥ ਪੈਰ ਚੱਲਦੇ ਰਹਿਣੇ ਚਾਹੀਦੇ ਆ। ਅਤੇ ਬਾਕੀ ਮੈਂ ਸੀ ਐਮ ਭਗਵੰਤ ਮਾਨ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇਹ ਐਡਾ ਉਪਰਾਲਾ ਕਰਿਆ।
ਚਾਰ ਮਹੀਨੇ ਬਾਅਦ ਅੱਠ ਹਜ਼ਾਰ ਜਿਹੜੀ ਸਾਨੂੰ ਸਕਾਲਰਸ਼ਿਪ ਮਿਲਦੀ ਹੈ, ਇਹ ਸਕਾਲਰਸ਼ਿਪ ਸਾਨੂੰ ਮਿਲ ਰਹੀ ਸਰ, ਇਹਦੇ ਵਿੱਚ ਮੈਂ ਆਪਣਾ ਖਰਚਾ ਬਹੁਤ ਚੰਗੀ ਤਰ੍ਹਾਂ ਕਰ ਸਕਦੀ ਹਾਂ ਤੇ ਉਸ ਤੋਂ ਬਾਅਦ ਸਾਨੂੰ ਜੋਬ ਵੀ ਦਿੱਤੀ ਜਾ ਰਹੀ ਹੈ। ਤਾਂ ਮੈਨੂੰ ਬਹੁਤ ਹੀ ਅੱਛੀ ਫੀਲਿੰਗ ਹੈ ਕਿ ਮੈਨੇ ਜਿਹੜੇ ਪੈਸਿਆਂ ਨਾਲ, ਬਹੁਤ ਸਾਰੇ ਪੈਸੇ ਲਾ ਕੇ ਮੈਂ ਯੋਗਾ ਕਲਾਸਿਸ ਲੈਣੀਆਂ ਸੀ, ਮੈਨੂੰ ਇੱਕ ਹਜ਼ਾਰ ਰੁਪਏ ਦੇ ਵਿੱਚ ਜਿਹੜੀ ਮੈਨੂੰ ਟ੍ਰੇਨਿੰਗ ਇੰਨੀ ਵਧੀਆ ਦਿੱਤੀ ਜਾ ਰਹੀ ਤੇ ਮੈਨੂੰ ਅੱਠ ਹਜ਼ਾਰ ਰੁਪਏ ਸਕਾਲਰਸ਼ਿਪ ਵੀ ਦਿੱਤੀ ਜਾ ਰਹੀ, ਜਿਹਦੇ ਕਰਕੇ ਮੈਂ ਆਪਣਾ ਖਰਚਾ ਬਹੁਤ ਅੱਛੀ ਤਰੀਕੇ ਨਾਲ ਚੱਕ ਸਕਦੀ ਹਾਂ। ਇਸ ਲਈ ਮੈਂ ਸੀਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।